ਇਹਨੂੰ ਕਾ- ਸਾਰੀ ਦਿਹਾੜੀ ਕਾੜ ਕੇ, ਯਾਨੀ ਅੱਠ ਨੌਂ ਘੰਟੇ ਦਾ ਪ੍ਰੋਸੀਜਰ ਆ ਇਹ ਕਾੜਨ ਦਾ।
ਅੱਛਾ।
ਫਿਰ ਸ਼ਾਮ ਨੂੰ ਠੰਡ ਕੋਸਾ ਜਿਹਾ ਕਰਕੇ ਉਹਨੂੰ ਜਾਗ ਲਾਵਾਂਗੇ ਤੇ ਆਟੋਮੈਟਿਕ ਉਹ ਲਾਲ ਲੱਸੀ ਦਾ ਰੰਗ ਬਣ ਜੂਗਾ।
ਹੂੰ।
ਤਾਂ ਜੀ ਦੁੱਧ ਵੀ ਕ- ਕਈ ਕਿਸਮ ਦਾ ਹੁੰਦਾ ਉਹਨਾਂ ਦਾ, ਉਹ ਤੋਂ ਕਰੀਮ ਲਾਹੀ ਹੁੰਦੀ ਆ, ਜਿਹੜੇ ਆਮ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਆ ਘੜਿਆਂ ਦੇ ਵਿੱਚ ਪਾ ਕੇ, ਬੋਲ ਤਾਂ ਉਹ ਵੀ ਚਾਟੀ ਦੀ ਲੱਸੀ ਆ, ਪਰ ਉਹ ਚੀਜ਼ ਨਹੀਂ ਹੈ।
ਹਾਂ। ਹੂੰ। ਅੱਛਾ।
ਉਹ ਤੋਂ ਸਪਰੇਟਾ ਦੁੱਧ ਨੂੰ ਜਾਗ ਲਾ ਕੇ ਬਣਾਉਂਦੇ ਆ, ਉਹਦੇ 'ਚ ਇੰਨੇ ਕੋਈ ਤੱਤ ਨਹੀਂ ਹੁੰਦੇ।
ਅੱਛਾ।
ਹਾਂਜੀ, ਜਿਹੜਾ ਪਿਓਰ ਲੈ ਕੇ ਬਣਾਉਣਾ ਉਹ ਗੱਲ ਹੋਰ।
ਕਿੰਨੇ ਕੁ ਫੈਟ ਵਾਲਾ ਯੂਜ਼ ਕਰਦੇ ਹੋ ਤੇ ਕੀ ਰੇਟ ਹੁੰਦਾ ਉਹਦਾ?
ਦਸ ਪਰਸੈਂਟ ਵਾਲਾ ਤਾਂ ਕਰ ਰਹੇ ਆ ਯੂਜ਼ ਅਸੀਂ।
ਉਹ ਵੀ ਮੱਝ ਦਾ ਪਿਓਰ?
ਪਝੱਤਰ ਰੁਪਈਏ, ਹਾਂਜੀ, ਪਝੱਤਰ ਰੁਪਈਏ ਲੀਟਰ ਸਾਨੂੰ ਮਿਲਦਾ ਵਾ ਤਾਜ਼ਾ।
ਅੱਛਾ।
ਹਾਂ, ਦਸ ਫੈਟ ਪੂਰੀ ਹੋਊਗੀ। ਜਿਹੜੇ ਸਾਡੇ ਪੱਕੇ ਗਾਹਕ ਆ ਉਹ ਤਾਂ ਡੇਲੀ ਆਉਂਦੇ ਹੀ ਆਉਂਦੇ ਆ, ਚਾਹੇ ਉਹ ਪੈਕਟ ਲੈ ਕੇ ਜਾਣ ਜਾਂ ਪੀ ਕੇ ਜਾਣ।
ਅੱਛਾ। ਅੱਛਾ।
ਗੱਡੀਆਂ ਵਾਲੇ, ਕਾਰਾਂ ਵਾਲੇ ਜਿਹੜੇ ਫਿਰੋਜ਼ਪੁਰ ਸਾਈਡ ਦੇ ਆ, ਉਹ ਸਾਰੇ ਪੱਕੇ।
ਤੁਹਾਡੇ ਕੋਲ ਫਿਰੋਜ਼ਪੁਰ ਤੋਂ ਵੀ ਆਉਂਦੇ ਬੰਦੇ?
ਹਾਂਜੀ, ਫਿਰੋਜ਼ਪੁਰ, ਹਾਂ, ਮੋਗਾ, ਜਗਰਾਉਂ, ਜਿਹੜੇ ਇੱਧਰ ਨੂੰ ਇੱਧਰੋਂ ਫਿਰ ਜੋ ਲੁਧਿਆਣਾ ਸਾਈਡ ਦੇ ਸਾਰੇ ਉਹ ਵੀ ਆਉਂਦੇ।
ਅੱਛਾ।
ਪੂਰੀ ਠੰਡ ਦੇ ਵਿੱਚ ਵੀ ਜਨਵਰੀ ਦਸੰਬਰ ਤੱਕ ਵੀ, ਅੱਜ ਤੱਕ ਵੀ ਚੱਲਦੀ ਹੈ ਲੱਸੀ ਸਾਡੀ। ਸਿਆਲਾਂ ਦੇ ਵਿੱਚ ਲਗਾਤਾਰ ਹੀ ਚੱਲੀ ਜਾਂਦੀ ਹੈ। ਹੁਣ ਗਰਮੀ ਆ ਗਈ, ਗਰਮੀ ਦੇ ਸੀਜ਼ਨ 'ਚ ਇਹ ਸਾਨੂੰ ਪ੍ਰੋਡਕਸ਼ਨ ਵਧਾਉਣੀ ਪਊਗੀ ਇਹਦੀ।
ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਤੇ ਤੁਸੀਂ ਦੇਖ ਹੀ ਸਕਦੇ ਹੋ ਸਾਰਿਆਂ ਨੇ ਸਵੈਟਰ ਪਾਏ ਆ, ਕੋਟੀਆਂ ਪਾਈਆਂ ਨੇ, ਤੇ ਇਹਦਾ ਮਤਲਬ ਇਹ ਹੈ ਕਿ ਸਰਦੀਆਂ ਦਾ ਮੌਸਮ ਹੈ ਤੇ ਲੋਕ ਕਈ ਜਿਹੜੇ ਨੇ ਉਹ ਗੁਰੇਜ਼ ਕਰਦੇ ਨੇ ਵੀ ਸਰਦੀਆਂ ਦੇ ਵਿੱਚ ਲੱਸੀ ਨਹੀਂ ਪੀਣੀ ਚਾਹੀਦੀ। ਤਾਂ ਚਮਕੌਰ ਸਿੰਘ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਇਹ ਚਾਟੀ ਦੀ ਲੱਸੀ ਇੱਥੇ ਵੇਚਦੇ ਨੇ, ਮੁੱਲਾਪੁਰ ਦੇ ਲਾਗੇ ਬਿਲਕੁਲ ਖੜੇ ਹਾਂ ਅਸੀਂ, ਤੇ ਤਮਾਮ ਸਾਡੇ ਨਾਲ ਕਸਟਮਰ ਵੀ ਜਿਹੜੇ ਇੱਥੇ ਮੌਜੂਦ ਨੇ, ਅਸੀਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪਹਿਲਾਂ ਚਮਕੌਰ ਸਿੰਘ ਜੀ ਬਾਬਾ ਜੀ ਜਿਹੜੇ ਨੇ ਮੁੱਲਾਪੁਰ ਦਾਖਾਂ ਦੇ ਨਿਵਾਸੀ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਚਾਟੀ ਦੀ ਲੱਸੀ ਹੈ ਉਹ ਜਿਹੜੇ ਬਾਰਾਂ ਦੇ ਬਾਰਾਂ ਮਹੀਨੇ ਪੀਤੀ ਜਾਂਦੀ ਹੈ, ਗਰਮੀਆਂ 'ਚ ਤਾਂ ਫਾਇਦਾ ਕਰਦੀ ਕਰਦੀ ਹੈ, ਫਾਇਦਾ ਸਰਦੀਆਂ 'ਚ ਵੀ ਕਰਦੀ ਹੈ, ਤਾਂ ਕੋਈ ਨੁਕਸਾਨ ਨਹੀਂ ਹੈਗਾ। ਕਈ ਲੋਕ ਕਹਿੰਦੇ ਵੀ ਲੱਸੀ ਠੰਡੀ ਹੁੰਦੀ ਹੈ, ਪਰ ਬਹਰਹਾਲ ਗੱਲ ਇਹ ਸੱਚ ਨਹੀਂ ਹੈ। ਬਾਬਾ ਜੀ ਬਹੁਤ ਬਹੁਤ ਸਵਾਗਤ ਤੁਹਾਡਾ, ਠੀਕ ਹੋ?
ਹਾਂਜੀ ਹਾਂਜੀ, ਠੀਕ।
ਅੱਛਾ ਬਾਬਾ ਜੀ, ਇੱਕ ਐਂ ਦੱਸੋ ਪਹਿਲਾਂ ਵੀ ਜਿਹੜੀ ਸ਼ੁਰੂਆਤ ਇੱਥੋਂ ਹੀ ਕਰਾਂਗੇ ਵੀ ਜਿਹੜੀ ਚਾਟੀ ਦੀ ਲੱਸੀ ਆ ਉਹ ਸਰਦੀਆਂ 'ਚ ਨੁਕਸਾਨ ਕਰਦੀ ਹੈ ਕਿ ਨਹੀਂ ਕਰਦੀ?
ਨਹੀਂ, ਕੋਈ ਨੁਕਸਾਨ ਨਹੀਂ ਹੈ। ਸਰਦੀ ਦੇ ਵਿੱਚ ਪੀਓ ਚਾਹੇ ਗਰਮੀ 'ਚ ਪੀਓ, ਲੱਸੀ ਦਾ ਕੋਈ ਨੁਕਸਾਨ
ਪਰ ਜਿਵੇਂ ਆਪਾਂ ਕਹਿ ਦਈਏ ਵੀ ਘਰਾਂ ਦੇ ਵਿੱਚ ਅੱਜ ਕੱਲ੍ਹ ਕੀ ਹੁੰਦਾ ਕਿ ਵੀ ਵੱਡੇ ਸ਼ਹਿਰਾਂ ਦੇ ਵਿੱਚ ਬੱਚਿਆਂ ਨੂੰ ਲੱਸੀ ਨਹੀਂ ਪੀਣ ਦਿੰਦੇ, ਕਹਿੰਦੇ ਵੀ ਠੰਡੀ ਹੁੰਦੀ ਹੈ, ਜ਼ੁਕਾਮ ਲੱਗ ਜੂਗਾ, ਬੁਖਾਰ ਆ ਜੂਗਾ, ਇਹ ਕੀ ਚੱਕਰ ਹੁੰਦਾ ਫਿਰ?
ਨਹੀਂ। ਨਹੀਂ, ਇਹ ਵਹਿਮ ਆ, ਕੋਈ ਐਸੀ ਗੱਲ ਨਹੀਂ।
ਅੱਛਾ।
ਹੁਣ ਵੀ ਸਾਡੇ ਕੋਲ ਕਸਟਮਰ ਆ ਰਹੇ ਆ ਰੂਟੀਨ ਦੇ ਵਿੱਚ, ਪੂਰੀ ਠੰਡ ਦੇ ਵਿੱਚ ਵੀ ਜਨਵਰੀ ਦਸੰਬਰ ਤੱਕ ਵੀ, ਅੱਜ ਤੱਕ ਵੀ ਚੱਲਦੀ ਹੈ ਲੱਸੀ ਸਾਡੀ।
ਹਾਂ। ਹੂੰ ਹੂੰ ਹੂੰ।
ਸਿਆਲਾਂ ਦੇ ਵਿੱਚ ਲਗਾਤਾਰ ਹੀ ਚੱਲੀ ਜਾਂਦੀ ਹੈ। ਹੁਣ ਗਰਮੀ ਆ ਗਈ, ਗਰਮੀ ਦੇ ਸੀਜ਼ਨ 'ਚ ਇਹ ਸਾਨੂੰ ਪ੍ਰੋਡਕਸ਼ਨ ਵਧਾਉਣੀ ਪਊਗੀ ਇਹਦੀ।
ਅੱਛਾ।
ਹਾਂਜੀ।
ਤੇ ਅ, ਸਰਦੀ ਦੇ ਵਿੱਚ ਤੁਹਾਡੀ ਲਾਗਤ ਕਿੰਨੀ ਹੈ ਡੇਲੀ ਦੀ, ਕਿੰਨੀ ਲੱਸੀ ਤੁਹਾਡੀ ਲੱਗ ਜਾਂਦੀ ਹੈ?
ਇਹ ਦਸ ਪੰਦਰਾਂ ਲੀਟਰ ਲੱਗ ਜਾਂਦੀ ਹੈ।
ਪੰਦਰਾਂ ਲੀਟਰ ਲੱਗ ਜਾਂਦੀ ਨੇ?
ਹਾਂਜੀ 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 ਹਾਂ।
ਇੰਨੀ ਸੇਲ ਹੈ? ਤੇ ਗਰਮੀਆਂ 'ਚ?
ਗਰਮੀਆਂ 'ਚ ਤਾਂ ਫਿਰ ਤਿੱਗਣੀ ਹੋ ਜਾਣੀ ਹੈ।
ਜੇ ਇੱਕ ਗੱਲ ਹੋਰ ਹੈ, ਆਪਾਂ ਦੂਸਰਾ ਸਵਾਲ ਤੁਹਾਡੇ ਤੋਂ ਇਹ ਪੁੱਛਾਂਗੇ ਵੀ ਲਾ- ਚਾਟੀ ਦੀ ਲੱਸੀ ਹੁੰਦੀ ਕੀ ਚੀਜ਼ ਹੈ?
ਚਾਟੀ ਦੀ ਲੱਸੀ ਜੇ ਕਾੜ ਕੇ ਬਣਾਉਣੀ ਪੈਂਦੀ ਹੈ ਦੁੱਧ ਨੂੰ ਨਾ, ਇੱਕ ਹਾਰਾ ਹੁੰਦਾ ਉਹ ਅੱਗੇ ਤਾਂ ਘ- ਘਰਾਂ ਦੇ ਵਿੱਚ ਆਮ ਹੀ ਹੁੰਦੇ ਸੀ, ਹੁਣ ਨਹੀਂ ਹੈ।
ਹਾਂ।
ਉਹ ਬਣਾਇਆ ਹੁੰਦਾ, ਉਹਦੇ ਪਾਥੀਆਂ ਵਗੈਰਾ ਲਾ ਕੇ ਨਾ ਉੱਤੇ ਦੁੱਧ ਨੂੰ ਸਾਰੀ ਦਿਹਾੜੀ ਉਹ ਕੜੀ ਜਾਣਾ, ਗਰਮ ਹੋਈ ਜਾਊਗਾ।
ਅੱਛਾ।
ਸ਼ਾ ਸ਼ਾਮ ਨੂੰ ਠੰਡਾ ਕਰਕੇ ਉਹਨੂੰ ਜਾਗ ਲਗਾਉਣਾ, ਉਹ ਫਿਰ ਲਾਲੀ ਦੇ ਵਿੱਚ ਆ ਜਾਂਦਾ ਜਿਹੜਾ ਦੁੱਧ ਵਾ।
ਅੱਛਾ।
ਇੱਕ ਤਾਂ ਆਪਾਂ ਦਹੀਂ ਦੇ ਤੌਰ 'ਤੇ ਲੱਸੀ ਬਣਾਉਂਦੇ ਹਾਂ, ਉਬਾਲ ਕੇ ਉਹਨੂੰ ਜਾਗ ਲਾ ਦਿੰਦੇ ਹਾਂ।
ਹੂੰ ਹੂੰ।
ਇਹਨੂੰ ਕਾ- ਸਾਰੀ ਦਿਹਾੜੀ ਕਾੜ ਕੇ, ਜਾਣੀ ਅੱਠ ਨੌ ਘੰਟੇ ਦਾ ਪ੍ਰੋਸੀਜਰ ਆ ਇਹ ਕਾੜਨ ਦਾ।
ਅੱਛਾ। ਅੱਛਾ।
ਫਿਰ ਸ਼ਾਮ ਨੂੰ ਠੰਡ ਕੋਸਾ ਜਿਹਾ ਕਰਕੇ ਉਹਨੂੰ ਜਾਗ ਲਾਵਾਂਗੇ ਅਤੇ ਆਟੋਮੈਟਿਕ ਉਹ ਲਾਲ ਲੱਸੀ ਦਾ ਰੰਗ ਬਣ ਜੂਗਾ।
ਹੂੰ। ਤੇ ਇੱਕ ਜਿਹੜੀ ਨਾਰਮਲ ਲੱਸੀ ਹੁੰਦੀ ਹੈ ਤੇ ਚਾਟੀ ਦੀ ਲੱਸੀ ਹੁੰਦੀ ਹੈ, ਦੋਨਾਂ 'ਚ ਕੀ ਡਿਫਰੈਂਸ ਕੀ ਹੈ? ਦੋਨਾਂ ਦੇ ਵਿੱਚ ਕੀ ਮਤਲਬ ਉਹਦੇ 'ਚ ਕੀ ਬਦਲਾਅ ਕੀ ਹੁੰਦੇ ਆ ਜੀ?
ਬਦਲਾਅ ਜੀ ਉਹ ਰੰਗ ਦਾ ਵੀ ਬਦਲਾਅ ਆ ਅਤੇ ਸਵਾਦ ਦਾ ਵੀ ਸਵਾਦ ਦਾ ਫਰਕ।
ਅੱਛਾ। ਤੇ ਜਿਹੜੇ ਵਿਟਾਮਿਨ ਹੁੰਦੇ ਆ ਉਹਦਾ ਵੀ ਬਦਲਾਅ ਆ?
ਹਾਂਜੀ ਹਾਂ, ਉਹਦੇ 'ਚ ਵੀ ਉਹ ਜਿਹੜੇ ਆ ਹੁਣ ਤੁਸੀਂ ਦੇਖੋ ਵੀ ਦੁੱਧ ਗਰਮ ਕਰਨ ਨੂੰ ਪੰਦਰਾਂ ਵੀਹ ਮਿੰਟ ਲੱਗਦੇ ਆ, ਹੈਂ, ਕਿਤੇ ਉਹ ਸਾਰੀ ਦਿਹਾੜੀ ਕੱਢਣਾ, ਉਹਦੇ ਨਾਲ ਥੋੜ੍ਹਾ ਸਵਾਦ 'ਚ ਵੀ ਫਰਕ ਪਊਗਾ ਅਤੇ ਮੱਖਣ ਵੀ ਜ਼ਿਆਦਾ ਹੋਊ।
ਕੀ ਬਦਲਾਅ ਹੈ ਮਾੜਾ ਦੱਸੋ ਜੀ। ਹੂੰ। ਅੱਛਾ।
ਹਾਂਜੀ
ਤੇ ਜਿਹੜੀ ਕਾੜੇ ਹੋਏ ਦੁੱਧ ਦੀ ਜਿਹੜੀ ਲੱਸੀ ਤੁਸੀਂ ਬਣਾਉਂਦੇ ਹੋ, ਉਹਨੂੰ ਚਾਟੀ ਦੀ ਲੱਸੀ ਆਪਾਂ ਕਹਿੰਦੇ ਆ, ਤੇ ਉਹਦੇ ਸ਼- ਜਿਹੜੀ ਪਾਵਰ ਹੁੰਦੀ ਹੈ ਉਹ ਵੀ ਵੱਧ ਜਾਂਦੀ ਆ?
ਹਾਂਜੀ ਹਾਂਜੀ ਹਾਂਜੀ, ਉਹ ਜ਼ਿਆਦਾ ਵਧੂਗੀ।
ਵੱਧਦੀ ਆ।
ਹਾਂਜੀ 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 ਹਾਂਜੀ, ਉਹਦੇ ਤੋਂ ਵੱਖ ਹੋਊਗੀ ਉਹ, ਉਹਦਾ ਰੰਗ ਵੀ ਵੱਖਰਾ ਹੋਊ ਅਤੇ ਸਵਾਦ ਵੀ ਵੱਖਰਾ ਹੋਊ।
ਤੇ ਜਿਹੜੀ ਤੁਸੀਂ ਲੱਸੀ ਵੇਚਦੇ ਹੋ, ਜਿਹੜੀ ਮਾਰਕੀਟ 'ਚ ਮਿਲਦੀ ਹੈ ਪੈਕਟਾਂ ਵਾਲੀ, ਉਹ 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 ਅਲੱਗ ਹੈ? ਅੱਛਾ। ਤੇ ਜਿਹੜੇ ਵਿੱਚ ਵਿਟਾਮਿਨ ਹੁੰਦੇ ਆ, ਮਿਨਰਲ ਹੁੰਦੇ ਬਾਬਾ ਜੀ, ਜਿਹੜੇ ਉਹਦੇ ਤੇ ਅ, ਤਾਕਤ ਵਾਲੇ ਤੱਤਵ ਹੁੰਦੇ ਆ, ਉਹ ਜਿਹੜੀ ਮਾਰਕੀਟ ਦੇ ਵਿੱਚ ਲੱਸੀ ਮਿਲਦੀ ਹੈ ਤੇ ਚਾਟੀ ਦੀ ਲੱਸੀ ਨਾਲੋਂ ਕਿੰਨਾ ਕੁ ਜ਼ਿਆਦਾ ਫਰਕ ਹੁੰਦਾ, ਮਾੜਾ ਦੱਸ ਦਿਓ।
ਹਾਂਜੀ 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 ਹਾਂਜੀ। ਉਹ ਇਸ ਤਰ੍ਹਾਂ ਜੀ ਦੁੱਧ ਵੀ ਕ- ਕਈ ਕਿਸਮ ਦਾ ਹੁੰਦਾ ਉਹਨਾਂ ਦਾ, ਉਹ ਤੋਂ ਕਰੀਮ ਲਾਹੀ ਹੁੰਦੀ ਆ, ਜਿਹੜੇ ਆਮ ਪਿੰਡਾਂ ਦੇ ਵਿੱਚ ਵੇਚਦੇ ਫਿਰਦੇ ਆ ਘੜਿਆਂ ਦੇ ਵਿੱਚ ਪਾ ਕੇ, ਬੋਲਦੇ ਤਾਂ ਉਹ ਵੀ ਚਾਟੀ ਦੀ ਲੱਸੀ ਆ, ਪਰ ਉਹ ਚੀਜ਼ ਨਹੀਂ ਹੈ।
ਹਾਂ। ਹੂੰ। ਅੱਛਾ।
ਉਹ ਤੋਂ ਸਪਰੇਟਾ ਦੁੱਧ ਨੂੰ ਜਾਗ ਲਾ ਕੇ ਬਣਾਉਂਦੇ ਆ, ਉਹਦੇ 'ਚ ਇੰਨੇ ਕੋਈ ਤੱਤ ਨਹੀਂ ਹੁੰਦੇ।
ਅੱਛਾ।
ਹਾਂਜੀ, ਜਿਹੜਾ ਪਿਓਰ ਲੈ ਕੇ ਬਣਾਉਣਾ ਉਹ ਗੱਲ ਹੋਰ।
ਤੇ ਬਾਬਾ ਜੀ, ਜਿਹੜਾ ਤੁਸੀਂ ਦੁੱਧ ਯੂਜ਼ ਕਰਦੇ ਹੋ, ਤੇ ਦੁੱਧ ਮੈਨੂੰ ਕਿੰਨੇ ਕੁ ਫੈਟ ਵਾਲਾ ਯੂਜ਼ ਕਰਦੇ ਹੋ ਤੇ ਕੀ ਰੇਟ ਹੁੰਦਾ ਉਹ ਦੁੱਧ?
ਹਾਂਜੀ, ਇਹ ਦਸ ਪਰਸੈਂਟ ਵਾਲਾ ਤਾਂ ਕਰ ਰਹੇ ਹਾਂ ਯੂਜ ਅਸੀਂ।
ਉਹ ਵੀ ਮੱਝ ਦਾ ਪਿਓਰ?
ਪਝੱਤਰ ਰੁਪਈਏ, ਹਾਂਜੀ, ਪਝੱਤਰ ਰੁਪਈਏ ਲੀਟਰ ਸਾਨੂੰ ਮਿਲਦਾ ਵਾ ਤਾਜ਼ਾ।
ਅੱਛਾ।
ਹਾਂ, ਦਸ ਫੈਟ ਪੂਰੀ ਹੋਊਗੀ ਉਹ।
ਬਾਬਾ ਜੀ, ਇੱਕ ਗੱਲ ਹੋਰ ਹੈ ਵੀ ਜਿਹੜੀ ਚਾਟੀ ਦੀ ਲੱਸੀ ਹੈ ਇਹਦੇ ਫਾਇਦੇ ਕੀ ਹੈ?
ਹਾਂਜੀ,
ਹੁਣ ਫਾਇਦੇ ਗਿਣਾਓ ਤੁਸੀਂ ਇਹਦੇ, ਮਤਲਬ ਜਿਵੇਂ ਆਪਾਂ ਰੋਜ਼ ਰੈਗੂਲਰ ਪੀਂਦਾ ਹੋਵੇ ਬੰਦਾ, ਉਹਦੇ ਕੀ ਕੀ ਫਾਇਦੇ ਨੇ?
ਫਾਇਦੇ ਤਾਂ ਜੀ ਦੇਖੋ ਇਹ ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ ਅਤੇ ਵਿਟਾਮਿਨ ਸਾਰੇ ਮਿਲ ਜਾਂਦੇ ਆਪਾਂ ਨੂੰ, ਅਤੇ ਇਹਦੇ ਨਾਲ ਫਾਇਦਾ ਹੀ ਫਾਇਦਾ ਵਾ, ਸਿਹਤ ਵਾਸਤੇ ਬਹੁਤ ਹੈਲਥਲੀ ਬੰਦਾ ਰਹਿੰਦਾ ਵਾ।
ਹੂੰ ਹੂੰ ਹੂੰ।
ਅਤੇ ਜਿਹੜੇ ਬਜ਼ੁਰਗ ਸੀ ਅੱਗੇ ਰਾਤ ਨੂੰ ਵੀ ਗਰਮ ਕਰਕੇ ਪੀਂਦੇ ਸੀਗੇ, ਅਤੇ ਹੁਣ ਵੀ ਹੁਣ ਤਾਂ ਥੋੜ੍ਹਾ ਰੂਟੀਨ ਲੋਕਾਂ ਦਾ ਇਹਦਾ ਜਿਵੇਂ ਬਜ਼ਾਰੂ ਚੀਜ਼ਾਂ ਬੰਨੀ ਹੋ ਗਿਆ, ਪੇਂਡੂ ਬਣੀ ਘੱਟ ਗਿਆ।
ਹਾਂ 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 ਹਾਂ। ਜੀ ਜੀ ਜੀ। ਬਾਬਾ ਜੀ, ਇੱਕ ਗੱਲ ਹੋਰ ਹੈ, ਲੱਸੀ ਪਿੰਡਾਂ 'ਚ ਵੀ ਲੋਪਤ ਹੁੰਦੀ ਜਾ ਰਹੀ ਹੈ, ਗਾਇਬ ਹੁੰਦੀ ਜਾ ਰਹੀ ਇੱਕ ਤਰ੍ਹਾਂ ਦੀ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਸ਼ਹਿਰਾਂ ਦੇ ਤਾਂ ਤੁਸੀਂ ਦੇਖਣ ਨੂੰ ਹੀ ਨਹੀਂ ਮਿਲਦੀ ਜੇ ਆਪਾਂ ਗੱਲ ਕਰੀਏ।
ਨਹੀਂ ਮਿਲਦੀ। ਹਾਂਜੀ
ਉਹ ਫਿਰ ਤੁਸੀਂ ਅੱਜ ਉਸ ਦੌਰ ਦੇ ਵਿੱਚ ਕੰਮ ਕਰ ਰਹੇ ਹੋ ਜਿਸ ਦੌਰ ਦੇ ਵਿੱਚ ਤੁਸੀਂ ਇਹ ਮੰਨ ਕੇ ਚਲੋ ਪਾਣੀ ਦੀ ਵੀ ਕੀਮਤ ਹੈ, ਚਾਟੀ ਦੀ ਲੱਸੀ ਤੁਸੀਂ ਸੋਨਾ ਵੇਚ ਰਹੇ ਹੋ ਇੱਕ ਤਰ੍ਹਾਂ ਦੀ।
ਹਾਂਜੀ
ਆਪਾਂ ਸਿਹਤ ਦੀ ਗੱਲ ਕਰੀਏ ਤਾਂ ਕਿਵੇਂ, ਮਤਲਬ ਕਿੰਨੀ ਕੁ ਤੁਹਾਨੂੰ ਡੂੰਘੇ, ਮਤਲਬ ਔਖਾ ਕਿੰਨਾ ਕੁ ਹੋ ਜਾਂਦਾ ਹੈ, ਕਿੰਨੇ ਟਾਈਮ ਦਾ?
ਹਾਂਜੀ ਹਾਂਜੀ
ਜਿਵੇਂ ਤੁਸੀਂ ਕਹਿ ਰਹੇ ਸੱਤ ਅੱਠ ਘੰਟੇ ਦਾ ਪ੍ਰੋਸੈਸ ਹੈਗਾ ਇਹਦੇ ਵਿੱਚ, ਫਿਰ ਤੁਸੀਂ ਉਹਨੂੰ ਕਾੜਦੇ ਹੋ, ਸਵੇਰੇ ਲੈ ਕੇ ਆਉਂਦੇ ਹੋ, ਠੀਕ ਹੈ, ਤੇ ਲੋਕ ਤੁਹਾਡੇ ਕੋਲ ਕਿੰਨੀ ਕਿੰਨੀ ਦੂਰੋਂ ਆਉਂਦੇ ਆ?
ਹਾਂਜੀ ਹਾਂਜੀ ਹਾਂਜੀ। ਹਾਂ, ਲੋਕ ਤਾਂ ਜੀ ਆਹ ਫਿਰੋਜ਼ਪੁਰ ਰੋਡ 'ਤੇ ਆਪਾਂ ਬੈਠੇ ਹੀ ਆ, ਮੋਗਾ ਸਾਈਡ ਤੋਂ ਜਾਂ ਇੱਧਰੋਂ ਲੁਧਿਆਣਾ, ਜਿਹੜੇ ਸਾਡੇ ਪੱਕੇ ਗਾਹਕ ਆ ਉਹ ਤਾਂ ਡੇਲੀ ਆਉਂਦੇ ਹੀ ਆਉਂਦੇ ਆ, ਚਾਹੇ ਉਹ ਪੈਕਟ ਲੈ ਕੇ ਜਾਣ ਜਾਂ ਪੀ ਕੇ ਜਾਣ।
ਹੂੰ। ਅੱਛਾ ਅੱਛਾ।
ਗੱਡੀਆਂ ਵਾਲੇ, ਕਾਰਾਂ ਵਾਲੇ ਜਿਹੜੇ ਫਿਰੋਜ਼ਪੁਰ ਸਾਈਡ ਦੇ ਆ, ਉਹ ਸਾਰੇ ਪੱਕੇ।
ਤੁਹਾਡੇ ਕੋਲ ਫਿਰੋਜ਼ਪੁਰ ਤੋਂ ਵੀ ਆਉਂਦੇ ਬੰਦੇ?
ਹਾਂਜੀ, ਫਿਰੋਜ਼ਪੁਰ, ਹਾਂ, ਮੋਗਾ, ਜਗਰਾਉਂ, ਜਿਹੜੇ ਇੱਧਰ ਨੂੰ ਇੱਧਰੋਂ ਫਿਰ ਜੋ ਲੁਧਿਆਣਾ ਸਾਈਡ ਦੇ ਆ, ਸਾਰੇ ਉਹ ਵੀ ਆਉਂਦੇ ਆ।
ਅੱਛਾ। ਹੂੰ ਹੂੰ ਹੂੰ।
ਚਾਹੇ ਸਾਈਡ ਪਰਲੇ ਪਾਸੇ ਆ, ਫਿਰ ਵੀ ਉਹ ਗੱਡੀ ਰੋਕ ਕੇ ਸਾਡੇ ਕੋਲੋਂ ਲੈ ਕੇ ਜਾਂਦੇ ਆ।
ਅੱਛਾ।
ਹਾਂਜੀ
ਤੇ ਬਾਬਾ ਜੀ ਫਿਰ ਉਹ ਤੁਹਾਡੇ ਕੋਲ ਉਹੀ ਲੈ ਕੇ ਜਾਂਦਾ ਹੋਣਾ ਬੰਦਾ ਜਿਹਨੂੰ ਉਸ ਦੇ ਫਾਇਦੇ ਪਤਾ ਵਾ, ਹੈਨਾ?
ਹਾਂਜੀ ਹਾਂ ਹਾਂਜੀ ਹਾਂਜੀ। ਲੱਸੀ ਦਾ ਅਤੇ ਦਹੀਂ ਦਾ, ਇਹਦੇ ਨਾਲ ਬਾਡੀ ਨੂੰ ਤਾਕਤ ਮਿਲਦੀ ਹੈ ਵਧੀਆ, ਜਾਣੀ ਹਾਜ਼ਮੇ ਵਾਸਤੇ ਵੀ ਵਧੀਆ ਵਾ ਅਤੇ ਵਿਟਾਮਿਨ ਵੀ ਸਾਰੇ ਇਹਦੇ ਵਿੱਚ ਹੁੰਦੇ ਆ।
ਅੱਛਾ ਬਾਬਾ ਜੀ, ਅੱਜ ਕੱਲ੍ਹ ਦੁੱਧ ਵੀ ਕਰੀਮਾਂ ਨਾਲ ਬਣਦਾ ਵਾ ਤੇ ਉਹਦੀ ਵੀ ਲੱਸੀ ਤਿਆਰ ਹੁੰਦੀ ਆ I think, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਕੀ ਲੱਗਦਾ ਵੀ ਉਹ ਤਾਕਤ ਦੇ ਪਾਉਂਦੀ ਜਿਹੜੀ ਹੁਣ ਤੁਸੀਂ ਕੰਮ ਕਰ ਰਹੇ ਹੋ?
ਨਹੀਂ ਨਹੀਂ, ਉਹ ਉਹਦੇ ਨਾਲ ਨਹੀਂ ਮੇਲ ਖਾਊਗੀ ਇਹ।
ਅੱਛਾ।
ਉਹ ਤਾਂ ਫਿਰ ਦੂਸਰਾ ਵਿਟਾਮਿਨ ਨਹੀਂ ਉਹਦੇ 'ਚ ਬਣਨੇ, ਉਹ ਜਿਹੇ ਜਿਹੜੇ ਬਣਾਵਟੀ ਬਣਾਉਂਦੇ ਆ, ਪਾਊਡਰ ਘੋਲ ਕੇ ਬਣਾਉਂਦੇ ਆ ਦੁੱਧ, ਉਹ ਨਹੀਂ ਗੱਲ ਬਣਦੀ। ਜਿਹੜਾ ਅਸੀਂ ਤਾਂ ਹੱਥੀਂ ਆਪਦਾ ਬਣਾਉਂਦੇ ਹਾਂ। ਅਤੇ ਲੱਸੀ ਤੁਸੀਂ ਪੁੱਛੋਗੇ ਵੀ ਅਲੋਪ ਕਿਉਂ ਹੋ ਗਈ?
ਹਾਂ।
ਇੱਕ ਤਾਂ ਜੀ ਇਹ ਇਹਦੀ ਖੁਰਾਕ ਵੀ ਬਹੁਤ ਮਹਿੰਗੀ ਹੋ ਗਈ ਪਸ਼ੂਆਂ ਦੀ, ਅਤੇ ਚਾਰੇ ਚੂਰੇ ਦਾ ਵੀ, ਜ਼ਮੀਨਾਂ ਵੀ ਘੱਟ ਗਈਆਂ, ਅਤੇ ਇਹ ਇਹ ਇਹਦਾ ਵੀ ਫਰਕ ਪੈ ਗਿਆ।
ਅੱਛਾ। ਹੂੰ। ਸਮਾਂ ਘੱਟ ਗਿਆ ਲੋਕਾਂ ਕੋਲੇ।
ਅੱਗੇ ਆਮ ਲੋਕਾਂ ਦੇ ਪੱਚੀ ਪੱਚੀ ਵੀਹ ਵੀਹ ਡੰਗਰ ਹੁੰਦੇ ਸੀ, ਅੱਜ ਵੀਹ ਦੀ ਬਜਾਏ ਦੋ ਦੋ ਹੀ ਹੈ। ਤਾਂ ਕਰਕੇ ਹੁਣ ਜ਼ਿਮੀਂਦਾਰ ਵੀ, ਜ਼ਿਮੀਂਦਾਰਾਂ ਦੇ ਈਵਨ ਕਈਆਂ ਘਰਾਂ ਦੇ ਜ਼ਿਮੀਂਦਾਰਾਂ ਦੇ ਵੀ ਲੱਸੀ ਹੈ ਨਹੀਂ।
ਅੱਛਾ। ਹੂੰ।
ਜੋ ਕਿੱਲੋ ਆ ਤਾਂ ਕਿੱਲੋ ਪਾਈ ਜਾਂਦਾ ਡੈਰੀ, ਦੋ ਕਿੱਲੋ ਵਾਲਾ ਦੋ ਕਿੱਲੋ ਪਾਈ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਤੇ ਬਾਬਾ ਜੀ ਹੋਰ ਕੀ ਕਹਿਣਾ ਚਾਹੋਗੇ? ਜਿਹੜੇ ਭਲਵਾਨ ਹੁੰਦੇ ਸੀ ਲੱਸੀਆਂ ਕਿੰਨੀਆਂ ਪੀ ਜਾਂਦੇ ਸੀ, ਦੁੱਧ ਕਿੰਨਾ ਪੀ ਜਾਂਦੇ ਸੀਗੇ, ਲੜਦੇ ਸੀ, ਕੁਸ਼ਤੀਆਂ ਲੜਦੇ ਸੀ, ਅੱਜ ਕੱਲ੍ਹ ਜਿੰਮ ਵਾਲੇ ਪ੍ਰੋਟੀਨਾਂ ਦੇ ਡਿੱਗ ਪਏ, ਦੁੱਧ ਬਾਰੇ ਨਹੀਂ ਦੱਸਿਆ ਜਾ ਰਿਹਾ।
ਹਾਂਜੀ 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 ਹਾਂਜੀ।
ਜੇ ਤੁਹਾਨੂੰ ਲੱਗਦਾ ਕਿ ਜੇ ਜਿੰਮ ਵਾਲੇ ਬੰਦੇ ਇਹ ਲੱਸੀ ਦਾ ਸੇਵਨ ਕਰਨ ਤਾਂ ਫਰਕ ਪੈਣਾ ਉਹਨਾਂ ਦੇ ਸਰੀਰ ਨੂੰ, ਵੇਟ ਚੱਕ ਪਾਣਗੇ?
ਹੂੰ ਹਾਂ, ਪੱਕਾ ਪਊਗਾ ਜੀ।
ਅੱਛਾ।
ਹਾਂ, ਲੱਸੀ ਦੇ ਫਾਇਦੇ ਹੀ ਫਾਇਦੇ ਆ, ਲੱਸੀ, ਦਹੀਂ। ਮੈਂ ਤੁਸੀਂ ਕਹੋਗੇ ਵੀ ਨੌਜਵਾਨਾਂ ਵਾਸਤੇ ਵੀ ਕੋਈ ਸੰਦੇਸ਼ ਹੈ, ਮੈਂ ਕਹੂੰਗਾ ਵੀ ਜਿਹੜਾ ਬੰਦਾ ਇਹ ਲੱਸੀ ਦਹੀਂ ਦਾ ਸੇਵਨ ਕਰਦਾ, ਉਹਨੂੰ ਮੇਰੇ ਖਿਆਲ ਨਾਲ ਬਿਮਾਰੀਆਂ ਤੋਂ ਦੂਰ ਹੀ ਰਹੂਗਾ ਉਹ।
ਹੂੰ। ਅੱਛਾ।
ਹਾਂ, ਜੇ ਆਪ ਕਸਰਤ ਵਗੈਰਾ ਕਰਨੀ ਚਾਹੀਦੀ ਆ, ਸਾਈਕਲਿੰਗ ਕਰਨੀ ਚਾਹੀਦੀ ਆ ਅਤੇ ਜਿੰਮ ਵੀ ਜਾਓ, ਜਿੰਮ ਵੀ ਵਧੀਆ ਚੀਜ਼ ਆ।
ਹਾਂ।
ਅਤੇ ਜਾਣੀ ਕਿ ਜਿਵੇਂ ਹਾਰਟ ਦੀ ਪ੍ਰੋਬਲਮ ਆ ਗਈ ਜਾਂ ਸਾਹ ਦੀ ਪ੍ਰੋਬਲਮ ਆ ਗਈ, ਇਹ ਮ- ਬਣਾਉਟੀ ਚੀਜ਼ਾਂ ਖਾਣ ਨਾਲ ਹੀ ਆਉਂਦੀ ਹੈ ਇਹ।
ਜੀ ਜੀ ਜੀ।
ਹਾਂ।
ਆਹ ਦਰਸ਼ਕਾਂ ਨੂੰ ਇੱਕ ਵਾਰੀ, ਆ ਬਾਈ ਜੀ ਸਾਡੇ ਨਾਲ ਮੌਜੂਦ ਹੈ। ਇਹ ਬਾਈ ਜੀ ਬਾਬਾ ਜੀ ਨੂੰ ਪੁਰਾਣਾ ਜਾਣਦੇ ਨੇ ਔਰ ਡੇਲੀ ਲੱਸੀ ਪੀਣ ਇੱਥੇ ਆਉਂਦੇ ਨੇ। ਬਾਈ ਜੀ, ਕਿੰਨਾ ਚਿਰ ਤੋਂ ਆ ਰਹੇ ਹੋ ਤੁਸੀਂ ਇੱਥੇ?
ਬਹੁਤ ਵਧੀਆ ਜੀ, ਲੱਸੀ ਪੀਣੀ ਤਾਂ ਮ- ਸਿਹਤ ਲਈ ਬਹੁਤ ਵਧੀਆ।
ਤੁਹਾਡਾ ਪਿੰਡ ਵੀ ਇਹਨਾਂ ਦਾ ਹੀ ਹੈ, ਇੱਕੋ ਹੀ ਹੈ?
ਹਾਂ, ਇੱਕੋ ਹੀ ਆ। ਇਹਨਾਂ ਦੀ ਲੱਸੀ ਦਾ ਕੰਮ ਬਹੁਤ ਕੰਟੀਨਿਊ ਹੋ ਰਿਹਾ। ਪਹਿਲਾਂ ਪਹਿਲਾਂ ਘੱਟ ਸੀ, ਹੁਣ ਬਹੁਤ ਲੋਕ ਜਦੋਂ ਜਦੋਂ ਪਤਾ ਲੱਗ ਰਿਹਾ ਲੋਕਾਂ ਨੂੰ, ਲੋਕ ਆ ਰਹੇ ਆ ਜਿਹੜੇ ਲੱਸੀ ਪੀਣ ਦੇ ਲਵਰ ਆ, ਉਹ ਲੱਸੀ ਪਸੰਦ ਕਰਦੇ ਆ ਪੀਣੀ। ਲੋਕ ਇੱਥੋਂ ਪੈਕਟਾਂ ਦੇ ਪੈਕਟ ਲੈ ਜਾਂਦੇ ਆ ਇਹਨਾਂ ਕੋਲੋਂ ਤੇ ਕਹਿੰਦੇ ਆ ਦੋ ਪੈਕਟ ਦੇ ਦੇ ਅੱਜ ਬਾਬਾ ਜੀ ਕਰੋ ਲੱਸੀ, ਆਪਣਾ ਨੰਬਰ ਦੇ ਦਿਓ, ਅਸੀਂ ਕੰਟੈਕਟ ਕਰ ਲਾਂਗੇ ਤੁਹਾਡੇ ਨਾਲ।
ਸਹੀ ਗੱਲ ਹੈ ਜੀ। ਹੂੰ ਸਹੀ ਗੱਲ ਹੈ ਜੀ।
ਲੱਸੀ ਲੈ ਜਾਂਦੇ ਆ, ਮੱਖਣ ਲੈ ਜਾਂਦੇ ਆ।
ਬਾਈ, ਤੁਸੀਂ ਕਿੰਨਾ ਕੁ ਚਿਰ ਤੋਂ ਲੱਸੀ ਦਾ ਸੇਵਨ ਕਰ ਰਹੇ ਹੋ? ਤੁਸੀਂ ਪਿੰਡਾਂ ਦੇ ਹੋ।
ਮੈਂ ਲੱਸੀ ਨੂੰ ਬਹੁਤ ਪਸੰਦ ਕਰਦਾ ਜੀ। ਲੱਸੀ ਪੀਣੀ ਤਾਂ ਬਹੁਤ ਚੰਗੀ ਗੱਲ ਆ, ਚਾਹ ਪੀਓ ਚਾਹੇ ਨਾ ਪੀਓ।
ਅੱਛਾ, ਇੱਕ ਵਾਰੀ ਸਾਡੇ ਹੋਰ ਕਸਟਮਰ ਵੀ ਨਾਲ ਇੱਥੇ ਬੈਠੇ ਨੇ, ਸੁਨੀਲ ਪਾਲ ਜੀ, ਇਹਨਾਂ ਨੇ ਲੱਸੀ ਪੀਤੀ ਹੈ। ਬਾਈ ਜੀ, ਲੱਸੀ ਪੀ ਕੇ ਕਿੱਦਾਂ ਦਾ ਲੱਗਿਆ ਚਾਟੀ ਦੀ?
ਬਹੁਤ ਵਧੀਆ ਲੱਗਿਆ।
ਅੱਛਾ, ਤੇ ਪਹਿਲੀ ਵਾਰੀ ਪੀਤੀ ਇਹਨਾਂ ਤੋਂ?
ਮੈਂ ਪਹਿਲੀ ਵਾਰੀ ਪੀ ਰਿਹਾ।
ਤੇ ਹਾਂ ਬਾਈ, ਤੁਸੀਂ ਕਹਿ ਰਹੇ ਸੀ ਲੱਸੀ ਹਰਿਆਣੇ ਦਾ ਮਤਲਬ ਹੈਗਾ।
ਲੁਧਿਆਣੇ ਤੋਂ ਪਤਾ ਲੱਗਿਆ ਤਾਂ ਮੈਂ ਆਇਆ ਇੱਥੇ ਪੀਣ।
ਹਰਿਆਣਾ ਦਾ ਬ੍ਰਾਂਡ ਆ। ਦੇਖੋ ਜੀ, ਹਰਿਆਣੇ ਦੇ ਵਿੱਚ ਲੱਸੀ ਸਾਡੇ ਪੰਜਾਬ ਨਾਲੋਂ ਜ਼ਿਆਦੇ ਆ।
ਅੱਛਾ।
ਅਸੀਂ ਪੰਜਾਬ ਦੇ ਵਿੱਚ ਇੰਨੀ ਅਹ, ਉਹ ਇਹਨਾਂ ਚੀਜ਼ਾਂ ਨੂੰ ਭੁੱਲ ਗਏ ਆ। ਹਰਿਆਣੇ ਨੇ ਇਹ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਉਹਨਾਂ ਕੋਲ।
ਬਈ ਬਈ ਮੇਰੇ ਯਾਰ, ਪੰਜਾਬ ਪਹਿਲਾ ਨੰਬਰ ਤੇ ਆਉਂਦਾ ਹੈ ਘਿਓ ਦੇ ਮਾਮਲੇ 'ਚ, ਦੁੱਧ ਦੇ ਮਾਮਲੇ 'ਚ, ਭਲਵਾਨਾਂ ਦੇ ਮਾਮਲੇ 'ਚ ਤੇ ਸੂਰਵੀਰਾਂ ਦੇ ਮਾਮਲੇ 'ਚ ਲਾ ਲਓ ਤੁਸੀਂ ਗੱਲ।
ਨਹੀਂ, ਹੁਣ ਜਿਹੜਾ ਪਹਿਲਵਾਨਾਂ ਦੇ ਮਾਮਲੇ 'ਚ ਹਰਿਆਣਾ ਪਹਿਲੇ ਨੰਬਰ ਤੇ ਆਉਂਦਾ। ਪੰਜਾਬ ਨੂੰ ਦੇਖੋ ਜੀ, ਇੱਥੇ ਨਸ਼ੇ ਬਹੁਤ, ਲੱਸੀ ਅਹ, ਜਿਹੜੇ ਸਮਝਦਾਰ ਲੋਕ ਆ ਉਹੀ ਪੀਂਦੇ ਆ, ਅਦਰਵਾਈਜ਼ ਕੋਈ ਪੀਂਦਾ ਨਹੀਂ ਆ ਲੱਸੀ।
ਹੂੰ
ਲੱਸੀ ਪੀ ਕੇ ਇਹਨਾਂ ਨੂੰ ਰਿਕੁਐਸਟ ਕੀਤੀ ਆ ਅਸੀਂ ਵੀ ਫਲੇਵਰ ਵੀ ਆਪਣੇ ਕਈ ਕਸਟਮਰ ਆਉਂਦੇ ਆ ਵੀ ਮਿੱਠੀ ਲੱਸੀ ਚਲਾਓ ਸਾਨੂੰ, ਇਹਨਾਂ ਕੋਲ ਅਵੇਲੇਬਲ ਨਹੀਂ ਆ।
ਜੀ ਜੀ। ਹੂੰ
ਇਹਨਾਂ ਕੋਲ ਵੀ ਮਿੱਠੀ ਲੱਸੀ ਵੀ ਰੱਖੋ ਅੱਗੇ ਵਾਸਤੇ ਬਾਈ।
ਤਾਂ ਜਦੋਂ ਤੱਕ ਤੁਸੀਂ ਜੁੜੇ ਰਹੋ Ludhiana Live ਦੇ ਨਾਲ ਤੇ ਮੈਂ ਆਕਾਸ਼।